ਹਾਰ ਰਹੀ ਹੈ। ਇਹ ਹੁਣ ਤੱਕ ਲਗਦਾ 8-9 라운ਡ ਹੋ ਚੁੱਕੇ ਨੇ। ਤੇ ਲੀਡ ਸਾਡੀ ਉਵੇਂ ਦੀ ਉਵੇਂ ਹੀ ਉੱਥੀ ਹੈ। ਪਰ ਮਾਪਾ ਮੇਰ ਕਰਨ ਤੇ ਲੀਡ ਆਪਣੀ ਵਧੀਆ। ਲੱਗਦਾ 2022 ਹਜ਼ਾਰ ਕੌਂਟਰ ਟੂਗਲ। 2022 ਹਜ਼ਾਰ ਤਾਂ ਮੇਰੀ ਮਾਂ ਨੇ ਤੋੜ ਦੇਣਾ ਡੇੜੀ ਹੋਰਾਂ ਦਾ ਰਿਕਾਰਡ। ਮੰਮੀ ਮੇਰੀ ਜ਼ਿਆਦਾ ਤਗੜੀ ਰੰਦਾਵ ਸੋ। ਉਹਨਾਂ ਲੀਡ ਬਾਰੇ ਜਿਹੜੇ ਅਸੀਂ ਸਿਰੇ ਗੱਲ ਕਰਦੇ ਪਏ ਅਸੀਂ ਕਿ ਸਰਕਾਰ ਦਾ ਧੱਕਾ ਧੰਦੇਗਾ। ਲੀਡ ਲਗਾਤਾਰ ਲੀਡ ਹੋ ਰਹੀ ਹੈ। ਦੇਖੋ ਜੀ ਧੱਕਾ ਜਿੰਨਾ ਮਰਜ਼ੀ ਕਰ ਲੈਣ ਪਰ ਲੋਕ ਜਦੋਂ ਆਪਣਾ ਮਨ ਬਣਾ ਲੈਂਦੇ ਆ ਇਹੋ ਜੀ ਬਦਮਾਸ਼ੀ ਤੇ ਕਿਉਂਕਿ ਲੋਕਾਂ ਦੇ ਘਰਾਂ 'ਚ ਵੜ-ਵੜ ਕੇ ਇਹ ਇਸ ਤੋਂ ਬਾਅਦ ਕੇਸ ਵੀ ਕਰੂੰਗਾ ਮੈਂ ਖੁਦ ਕਰੂੰਗਾ ਕਿ ਲੋਕਾਂ ਦੇ ਘਰਾਂ 'ਚ ਵੜ-ਵੜ ਕੇ ਬਦਮਾਸ਼ਾਂ ਨੂੰ ਬਦਮਾਸ਼ਾਂ ਦੀਆਂ ਮਾਵਾਂ ਨੂੰ ਸਾਡੇ ਲੋਕਾਂ ਨੂੰ ਧੱਕੇ ਨਾਲ ਸਾਰੇ ਪਰੂ ਸਾਡੇ ਕੋਲ ਇੱਕ ਜਦੋਂ ਕੈਮਰੇ ਸਾਰਿਆਂ ਦੇ ਘਰੇ ਲੱਗੇ ਹੁੰਦੇ ਧੱਕੇ ਨਾਲ ਵੋਟਾਂ ਪਾਉਣ ਦੀ ਕੋਸ਼ਿਸ਼ ਕਰਦੇ ਸੀ ਪਰ ਲੋਕਾਂ ਨੇ ਇਹਦਾ ਸਭ ਤੋਂ ਵੱਡਾ ਮੂੰਹ ਤੋੜ ਜਵਾਬ ਦਿੱਤਾ ਕਿਵੇਂ ਜਿੱਤੂ ਲਾ ਕੇ ਵੇਖ ਜਿੱਤ ਦਾ ਕੀ ਕੰਮ ਕਰੀਂਦੇ ਹੋ ਜਿੱਤ ਦਾ ਕਾਰਨ ਹੈ ਜੀ ਮੇਰੀ ਮਦਰ ਹੋਰਾਂ ਦੀ ਹਲੀਮੀ ਉਹਨਾਂ ਦਾ ਪਿਆਰ ਇਸ ਹੱਦ ਕਿ ਗੁਰਦੀਪ ਰੰਦਾ ਅਕਤਰ ਮੁੱਛਾਂ ਨੂੰ ਵਟ ਦਿੰਦੇ ਸੀ ਕਿ ਜਦੋਂ ਪ੍ਰਚਾਰਤ ਜਾਂਦੇ ਸੀ ਕਿ ਇਸ ਦਿਨ ਵੋਟਾਂ ਦੇ ਦਿਨ ਬਾਅਦ ਵੀ ਹੋਇਆ ਉਦੋਂ ਵੀ ਮੁੱਛਾਂ ਦੇ ਵਟ ਦੇ ਕੇ ਕਹਿੰਦੇ ਸੀ ਕਿ ਇੱਧਰ ਕੋਈ ਨਹੀਂ ਖੜਦਾ ਉਹ ਮੈਂ ਸੁਣੀ ਸੀ ਉਹ ਕਹਿੰਦੇ ਜੱਟ ਦੇ ਪੱਲੇ ਮੁੱਛੀ ਹੈ ਉਹਨਾਂ ਨੂੰ ਕੋਈ ਹੁਣ ਪੱਲੇ ਮੁੱਛੀ ਨਹੀਂ ਨੀਂਬੂ ਖੜਦਾ ਮੁੱਛਾਂ ਤੇ ਅੱਜ ਵੀ ਮੁੱਛੀਆਂ ਦੀ ਪਾਗਲ ਜਿਹੀ ਉਹਦੀ ਵਰਸ਼ਾ ਛੋਲਟੀ ਪੈ ਗਈ ਲੱਗਦੀ ਬਦਮਾਸ਼ੀ ਉੱਠਨੀ ਬਦਮਾਸ਼ੀ ਮੇਰੀ ਵੀ ਗੱਲ ਸੁਣੋ ਬਦਮਾਸ਼ੀ ਆਮ ਲੋਕਾਂ ਦੇ ਅੱਗੇ ਚਲਾ ਸਕਦੇ ਹੁੰਦੇ ਪਰ ਜਦੋਂ ਕਾਂਗਰਸੀਆਂ ਦਾ ਡੇਮਾ ਤਗੜਾ ਹੋਵੇ ਰੰਧਾਵਾ ਸਰਗਾ ਤੇ ਆਪੇ ਦਿਲ ਵੀ ਤਗੜਾ ਰਹਿੰਦਾ ਤੇ ਇਹੋ ਜਿਹੀ ਬਦਮਾਸ਼ੀ ਨੂੰ ਇੱਕ ਬੰਦਾ ਨਹੀਂ ਇਹਨਾਂ ਦਾ ਕਈ ਤੇ ਕਿਆ ਕਰੇ ਹਾਲ ਚਾਲ ਵੀ ਸ਼ੁਰੂ ਆ ਜੀ ਨਹੀਂ ਜੀ ਅਸੀਂ ਦੇਖੋ 2 ਵਜੇ ਤੱਕ ਪਤਾ ਲੱਗੂ ਸਰ ਜੀ ਪਹਿਲੇ 2 ਸੀਐਮ ਇਹ ਲੱਗਾ ਸਾਹਿਬ ਜੀ 2 ਸੀਐਮ 20 ਐਮਐਲ ਤੇ ਪੰਜ ਮੰਤਰੀ ਮੇਰੀ ਮਾਂ ਨੂੰ ਹਰਾ ਨਹੀਂ ਲੱਗੇ ਪਰ ਹਰਨੀ ਨਹੀਂ ਇਹਨਾਂ ਦੇ ਨਾਲ ਗੁੰਡੇ ਵੀ ਜੋੜੋ ਜੀ ਤੇ ਜਿੰਨੇ ਸੀਐਮ ਨੇ ਉਹਨਾਂ ਦੇ ਨਾਲ ਗੁੰਡੇ ਵੀ ਆ ਉਹਨਾਂ ਦੇ ਨਾਲ ਬਲਾਤਕਾਰੀ ਆਦਮੀ ਹੈ ਜਿਨ੍ਹਾਂ ਨੂੰ ਜਿਹਦੇ ਵੱਲੋਂ ਇਹਨਾਂ ਨੇ ਵੋਟਾਂ ਪਾਈਆਂ ਨਾਲ ਇਹਨਾਂ ਦੇ ਜਿਹੜੇ ਸ਼ਰਾਬ ਦੀਆਂ ਪੇਟੀਆਂ ਇਹਨਾਂ ਦੇ ਸ਼ਰਾਬ ਦੇ ਟਰੱਕ ਹੈ ਸਾਰਾ ਕੁਝ ਸਾਰਾ ਜੋਰ ਲੱਗਿਆ ਇਹਨਾਂ ਨੂੰ ਲਾਸਟ ਵਾਰੀ ਵੀ ਆਪਾਂ ਭਾਈ ਦੀ ਜਿਹੜੀ ਰਿਜ਼ਲਟ ਸੀ ਉਦੋਂ 16ਵੇਂ ਰਾਊਂਡ ਤੱਕ ਵੇਟ ਕਰਦੇ ਰਹੇ ਸ਼ਾਇਦ ਮੈਨੂੰ ਲੱਗਦਾ ਅੱਜ ਵੀ ਇਦਾਂ ਦਾ ਇੰਸ਼ਾਅਰ ਹੋ ਜੀ ਇਹ ਫੇਰਾ ਬਣਾਣ ਖਲਕਈ ਐਵੇਂ ਦਾ ਇੱਥੇ ਲੜਾਈ ਹਮੇਸ਼ਾ ਸਟਰੋਂਗ ਰਹਿੰਦੀ ਹੁੰਦੀ ਹੈ ਉਹ ਬਾਈ ਇਲੈਕਸ਼ਨ ਹੈ ਤੇ ਇਹਨਾਂ ਨੂੰ ਪੂਰੀ ਟੱਕਰ ਇਹਨਾਂ ਦੀਆਂ ਚੀਕਾਂ ਨਿਕਲੀਆਂ ਹੋਈਆਂ ਕਿ ਇੰਨਾ ਤਗੜਾ ਹਲਕਾ ਡੇਰਾ ਬਣਾ ਲੇ ਤੇ ਕਾਂਗਰਸ ਗਿਆਨੇ ਕੀ ਲੱਗਦਾ ਰੰਧਾਵਾ ਸਾਹਿਬ ਸੰਤੋਖ ਸਿੰਘ ਰੰਧਾਵਾ ਦੇ ਕੀਤੇ ਕੰਮ ਨਹੀਂ ਲੋਕ ਭੁੱਲ ਰਹੇ ਕਿ ਸੁਖਜਿੰਦਰ ਸਿੰਘ ਰੰਧਾਵਾ ਦੇ ਕੀਤੇ ਕੰਮ ਨਹੀਂ ਭੁੱਲ ਰਹੇ ਦੇਖੋ ਜੀ ਮੇਰੀ ਉਮਰ ਦੇ ਲੋਕ ਵੀ ਅੱਜ ਜਦੋਂ ਨਾਹਰਾ ਲਾਉਂਦੇ ਤੇ ਵੱਡੇ ਰੰਧਾਵਾ ਸਾਹਿਬ ਲਾਉਂਦੇ ਸੰਤੋਖ ਸਿੰਘ ਰੰਧਾਵਾ ਦੇ ਉਹਨਾਂ ਦੇ ਕੰਮ ਕੀਤੇ ਹੋਏ ਤੇ ਨਾਲ ਹੀ ਹੁਣ ਰੰਧਾਵਾ ਸਾਹਿਬ ਦੇ ਕੀਤੇ ਹੋਏ ਕੰਮ ਕਿਉਂਕਿ ਅਸੀਂ ਅਖੀਰਲੇ ਟਾਈਮ 'ਚ ਲੋਕਾਂ ਦੇ ਘਰਾਂ 'ਚ ਨਹੀਂ ਜਾਂਦੇ ਤੋਂ ਬਾਅਦ ਇਲੈਕਸ਼ਨ ਹੋਉਂਦੀ ਅਸੀਂ ਕੱਲੇ ਪਿੰਡ ਦੇ ਪ੍ਰੋਗਰਾਮ 'ਚ ਜਾਂਦੇ ਹਾਂ ਕਿਉਂਕਿ ਸਾਡੇ ਪੁਰਾਣੇ ਕੰਮ ਕੀਤੇ ਹੁੰਦੇ ਆ ਸਾਡੇ ਕੰਮ ਉਹਨਾਂ ਦੇ ਮੋਹ ਲਿਖ ਕੇ ਲੈ ਕੇ ਜਾਂਦੇ ਹੁੰਦੇ ਨੇ ਇਸ ਰਿਪੋਰਟ ਕਾਰਡ ਨਾਲ ਲੈ ਕੇ ਜਾਂਦੇ ਹੁੰਦੇ ਆ ਕਿ ਅਸੀਂ ਆਹ ਕੰਮ ਕੀਤੇ ਤੇ ਉਹਦੇ ਆਧਾਰ 'ਤੇ ਵੋਟਰਾਂ ਕੋਲ ਇਹਨਾਂ ਕੋਲ ਤੇ ਕੁਛ ਐ ਹੀ ਨਹੀਂ ਸੀਗਾ ਕੀ ਲੱਗਦਾ ਮਹਿਲਾ ਵੋਟਰਾਂ ਦਾ ਕਿੰਨਾ ਕੁ ਸਾਥ ਰਿਹਾ ਮਹਿਲਾ ਤਾਂ ਸਭ ਤੋਂ ਵੱਧ ਰਿਹਾ ਹੋਊਗਾ ਕਿਉਂਕਿ ਉਹਨਾਂ ਦੀ ਭੈਣ ਇਲੈਕਸ਼ਨ 'ਚ ਖੜੀ ਹੋਈ ਹੈ ਸਭ ਤੋਂ ਵੱਧ ਸਾਥ ਜਿਹੜਾ ਮੈਨੂੰ ਲੱਗਦਾ ਮਹਿਲਾ ਵੋਟਰਾਂ ਦਾ ਤੇ ਐਸ ਕੀ ਜਿਹੜੀ ਸਟ੍ਰੈਟਜੀ ਰਹੀਗੀ ਜਿਹੜੀ ਇਲੈਕਸ਼ਨ ਕੈਂਪੇਨ ਦੀ ਜਿਵੇਂ ਟੀਮਸ ਬਣਾ ਕੇ ਤੁਸੀਂ ਇਹ ਸਾਰਾ ਚਲਾਇਆ ਹੈ ਚੇਂਜ ਕੀਤਾ ਇਹ ਲੱਗਦਾ ਕਿ ਉਹਦਾ ਵੀ ਸ਼ਾਇਦ ਅਸਰ ਰਿਹਾ ਹੋਗਾ ਬਿਲਕੁਲ ਜੀ ਮੇਰੀ ਗੱਲ ਸਹੀ ਆਡਾ-ਆਡ ਸਾਰਿਆਂ ਨੂੰ ਘੁੰਮਣਾ ਪੈਂਦਾ ਸੀ ਰੰਧਾਵਾ ਸਾਹਿਬ ਮਮਾ ਕੈਂਡੀਡੇਟ ਸੀ ਰੰਧਾਵਾ ਸਾਹਿਬ ਵੈਸੇ ਘੁੰਮ ਸਕਦੇ ਸੀ ਪਰ ਬੂਥ ਦੇ ਅੰਦਰ ਨਹੀਂ ਸੀ ਜਾ ਸਕਦੇ ਤੇ ਮੈਂ ਵੀ ਉਨਾ ਹੀ ਜ਼ੋਰ ਕਿਉਂਕਿ ਲੋਕਾਂ ਨੇ ਬੜਾ ਜ਼ੋਰ ਲਾ ਕੇ ਸਾਨੂੰ ਵੋਟਾਂ ਪਾਈਆਂ ਉਹਦਾ ਮੁੱਲ ਵੀ ਮੋੜੀਦਾ ਤੇ ਉਹਨਾਂ ਦੇ ਨਾਲ ਵੀ ਖੜੀ ਤੇ ਡਟ ਕੇ ਬਿਲਕੁਲ ਜੀ ਥੈਂਕ ਯੂ